मुराब Pakistan मुदाबाद मुदाबाद ਕੋਈ ਚੱਲਦੇ ਵੀ ਜਾਓ ਚੱਕੋ ਖੜ ਜਾ ਕਰੋ ਹਾਂ ਕਿੱਥੇ ਜਾਓਗੇ ਅੱਗੇ ਕਰ ਲਓ ਤੇ ਇੱਥੋਂ ਜਾਣਾ ਕਰ ਲੈਂਦੇ ਆਂ ਆਨੀਤ ਸਿੰਘ ਸਾਹਿਬ ਕੀ ਕਹਿਣਾ ਕਰਨਾ ਹੈ ਜੀ ਅੱਜ ਪਟਕਲਾ ਗੇਟ ਨਾਪਾ ਦੇਖੇ ਪੈਲਗਾਮ ਦੇ ਵਿੱਚ ਜਿਹੜਾ ਬਹੁਤ ਹੀ ਵੱਡਾ ਇੱਕ ਸਵਿਲੀਅਨ ਦੇ ਉੱਪਰ ਭਾਰਤੀ ਨਾਗਰਿਕਾਂ ਦੇ ਉੱਪਰ ਹਮਲਾ ਹੋਇਆ ਜਿਸ ਦੇ ਵਿੱਚ ਕਹਿ ਕਹਿ ਕੇ ਜਿਹੜੇ ਹਿੰਦੂ ਨੇ ਮਾਰ ਪਿਓ ਧਰਮ ਦੇ ਵਿੱਚ ਵੰਡਣ ਦੀ ਗੱਲ ਕੀਤੀ ਹੈ ਬਹੁਤ ਵੱਡੀ ਸਾਜ਼ਿਸ਼ ਹੈ ਭਾਰਤ ਦੇਸ਼ ਦੇ ਖਿਲਾਫ ਔਰ ਇਹਦੇ ਵਿੱਚ ਇਲਜ਼ਾਮ ਜਿਹੜਾ ਜੀ ਪੂਰਾ ਸਦਾ ਸਦਾ ਪਾਕਿਸਤਾਨ ਦੇ ਉੱਪਰ ਹੈ ਔਰ ਦੁਨੀਆ ਭਰ ਦੇ ਵਿੱਚ ਅੰਤਰਰਾਸ਼ਟਰੀ ਪੱਧਰ ਤੇ ਇਸ ਗੱਲ ਨੂੰ ਲੈ ਕੇ ਪਾਕਿਸਤਾਨ ਦੀ ਕਿਰਕਰੀ ਹੋ ਰਹੀ ਹੈ ਕਿ ਦੁਨੀਆ ਦੀ ਸਭ ਤੋਂ ਵੱਡੀ ਡੈਮੋਕ੍ਰੇਸੀ ਜਿਹੜੀ ਹੈ ਉਹਦੇ ਵਿੱਚ ਗੈਰ ਕਾਨੂੰਨੀ ਤੌਰ ਤੇ ਜਿਹੜੇ ਨੌਜਵਾਨ ਇਹਨਾਂ ਨੂੰ ਮਿਸਜਾਇਡ ਕਰਕੇ ਆਈਐਸਆਈ ਆਈਐਸਆਈ ਨਾਲ ਜੋੜ ਕੇ ਉਹਨਾਂ ਨੂੰ ਭਾਰਤ ਦੇ ਖਿਲਾਫ ਵਰਤਿਆ ਜਾ ਰਿਹਾ ਪਰ ਅੱਜ ਅਸੀਂ ਇਹ ਜਿਹੜਾ ਜੰਡਲ ਮਾਰਚ ਕਰ ਰਹੇ ਹਾਂ ਤੇ ਮੈਂ ਦੱਸਣਾ ਚਾਹੁੰਦਾ ਕਿ ਸਾਰੀਆਂ ਪਾਰਟੀਆਂ ਜਿਹੜੀਆਂ ਅਸੀਂ ਇਕੱਠੇ ਹਾਂ ਸਾਡੀ ਪਾਰਟੀ ਦੇ ਵਿੱਚ ਵਿਖੇਮ ਆ ਹੋ ਸਕਦਾ ਪਰ ਅਸੀਂ ਭਾਰਤੀ ਹਾਂ ਅਸੀਂ ਸਾਰੇ ਆਪਣੇ ਦੇਸ਼ ਦੇ ਨਾਗਰਿਕ ਆ ਔਰ ਦੇਸ਼ਕ ਆ ਜੀ ਕੋਈ ਵੀ ਤਾਕਤ ਜਿਹੜੀ ਸਾਨੂੰ ਕੋ ਗੁੰਵਨਣ ਦੀ ਕੋਸ਼ਿਸ਼ ਕਰੇਗੀ ਚਾਹੇ ਉਹ ਧਰਮ ਦੇ ਵਿੱਚ ਆ ਅਸੀਂ ਉਹਦੇ ਖਿਲਾਫ ਆ ਜੀ ਸਾਰਾ ਦੇਸ਼ ਇੱਕ ਆ ਔਰ ਅੱਜ ਅਸੀਂ ਜਿਹੜੀਆਂ ਜਾਂਦਾ ਗਈਆਂ ਨੇ ਜਿਹੜੇ ਉੱਥੇ ਸੈਰ ਕਰਨ ਗਏ ਸੀਗੇ ਔਰ ਉਹ ਜਿਹੜੇ ਲੋਕ ਇਨੋਸੈਂਟ ਲੋਕ ਜਿਨ੍ਹਾਂ ਨੂੰ ਪਤਾ ਹੀ ਨਹੀਂ ਸੀ ਕਿ ਸਾਡੇ ਨਾਲ ਕੀ ਹੋਣਾ ਤੇ ਉਹਨਾਂ ਦੀ ਆਤਮਿਕ ਸ਼ਾਂਤੀ ਲਈ ਅਸੀਂ ਕੈਂਡਲ ਮਾਰਚ ਕਰ ਰਹੇ ਹਾਂ ਔਰ ਆਪਣਾ ਰੋਸ ਵੀ ਪ੍ਰਗਟ ਕਰ ਰਹੇ ਹਾਂ ਕਿ ਇਹ ਇਹੋ ਜਿਹੇ ਘਰਾਉਣੀਆਂ ਹਰਕਤਾਂ ਪਾਕਿਸਤਾਨ ਬੰਦ ਕਰੇ ਹਿੰਦੁਸਤਾਨ ਭਾਰਤ ਜਿਹੜਾ ਇਹਦੀ ਬਹੁਤ ਮਜ਼ਬੂਤ ਕੰਟਰੀ ਹੈ ਦੁਨੀਆ ਜਿਹੜੀ ਹੈ ਥੂ-ਥੂ ਕਰ ਰਹੀ ਹੈ ਪਾਕਿਸਤਾਨ ਦੇ ਉੱਪਰ ਔਰ ਅਸੀਂ ਸਾਰੇ ਕੈਂਪ ਲੋਡ ਪਈ ਤਾਂ ਸਾਡੇ ਪ੍ਰਧਾਨ ਮੰਤਰੀ ਨਿੰਦਰ ਮੋਦੀ ਜੀ ਅਸੀਂ ਜਿੰਨੇ ਸਾਰੇ ਅਸੀਂ ਚੋਣ ਉੱਤੇ ਨਿਮਾਏ ਨੇ ਸਾਡਾ ਸਾਰਿਆਂ ਦਾ ਸਮਰਥਨ ਆ ਇੱਕ ਇੱਕ ਭਾਰਤੀ ਦਾ ਇੱਕ ਇੱਕ ਜਿਹੜਾ ਹਿੰਦੂਸਤਾਨੀ ਹੈ ਉਹਦਾ ਸਮਰਥਨ ਜਿਹੜਾ ਹੈ ਜੀ ਇਕੱਠਾ ਹੈ ਅਸੀਂ ਸਾਰੇ ਇੱਕ ਹੈ ਔਰ ਕਿਸੇ ਵੀ ਇਹੋ ਜਿਹੀ ਕਰਾਉਣੀ ਤਾਕਤ ਨੂੰ ਅਸੀਂ ਕਦੇ ਵੀ ਇਹ ਇਹ ਆਗਿਆ ਨਹੀਂ ਦੇਵਾਂਗੇ ਕਿ ਉਹ ਸਾਡੇ ਦੇਸ਼ ਦੇ ਉੱਪਰ ਐਸਾ ਕਰਾਉਣਾ ਹਮਲਾ ਕਰੇ ਸਾਰਾ ਦੇਸ਼ ਰੋਸ ਹੈ ਔਰ ਜਵਾਬਦੇਹ ਦੀ ਮੰਗ ਕਰ ਰਿਹਾ ਹੈ ਔਰ ਹਾਲੇ ਤੱਕ ਕੋਈ ਬਿਆਨਬਾਜ਼ੀ ਚੱਲਦੀ ਹੈ ਕੋਈ ਅਗਲਾ ਕਦਮ ਹੈ ਇਹਦਾ ਸਖਤ ਦੇਖੋ ਅਜੀਸ਼ ਤੇ ਪ੍ਰਧਾਨ ਮੰਤਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਉਹ ਸਾਰੇ ਵੱਧ ਵਿਕੀਨਾਦੀ ਜਾਂਚ ਕਰ ਰਹੇ ਆ ਔਰ ਬੜੇ ਸਖਤ ਫੈਸਲੇ ਵੀ ਲਏ ਗਿਆ ਪਾਕਿਸਤਾਨ ਦੇ ਖਿਲਾਫ ਔਰ ਅਲੱਗ-ਅਲੱਗ ਪਾਰਟੀਆਂ ਨੇ ਨਮਾਇंदे ਵੀ ਇਸ ਗੱਲ ਦੇ ਉੱਪਰ ਉਹਨਾਂ ਦੇ ਸਟੇਟਮੈਂਟ ਆ ਰਹੀ ਹੈ ਤੇ ਇਹ ਜਿਹੜੀ ਹੈ ਅੱਗੇ ਜਿਹੜੀ ਅਗਲੀ ਕਾਰਵਾਈ ਹੈ ਜਿਹੜੀ ਉਹ ਪੂਰਾ ਦੇਸ਼ ਸਲਾਮ ਮਸ਼ਵਰਾ ਕਰਕੇ ਕੇਂਦਰ ਦੇ ਵਿੱਚ ਸਰਕਾਰ ਦੀ ਵੀ ਸਾਰੀ ਏਜੇ ਇੱਕ ਭਾਰਤੀ ਹੋਣ ਦੇ ਨਾਤੇ ਅਸੀਂ ਸਾਰਾ ਇੱਕ ਵੱਡਾ ਫੈਸਲਾ ਜਿਹੜਾ ਪੂਰਾ ਦੇਸ਼ ਕਰੇਗਾ ਔਰ ਜਿਵੇਂ ਦੇਸ਼ ਕਰੇਗਾ ਜੀ ਸਾਡਾ ਆਪਣੇ ਦੇਸ਼ ਦੇ ਲਈ ਇੱਕ ਖੂਨ ਦਾ ਕਤਰਾ ਹਾਜ਼ਰ ਹੈ ਜੀ ਜੀ ਕਹਿਣਾ ਚਾਹੁੰਦੇ ਹਾਂ ਜੀ ਅੱਜ ਸਾਰਾ ਦੇਸ਼ ਰੋਜ਼ ਚਾਹ ਵੱਡਾ ਹਮ ਹੈ ਮੈਂ ਸਮਝਦਾ ਕਿ ਏਡੀ ਕਨਾਉਣੀ ਜਿਹੜੀ ਸ਼ਰਾਰਤ ਕੀਤੀ ਸਾਡੇ ਹਿੰਦੁਸਤਾਨ ਦੇ ਬੱਚਿਆਂ ਦਾ ਖੂਨ ਡੁੱਲਿਆ ਉਹ ਭਵੇਂ ਪੈਣਾ ਹੋਣ ਭਰਾ ਹੋਣ ਜਿਹੜੇ ਸ਼ਹਿਰ ਕਰਨ ਗਏ ਸੀ ਘੁੰਮਣ ਗਏ ਸੀ ਉਹਨਾਂ ਨੂੰ ਇਹ ਨਹੀਂ ਸੀ ਪਤਾ ਕਿ ਗੋਲੀਆਂ ਖਾ ਕੇ ਅਸੀਂ ਉੱਥੇ ਸ਼ਹੀਦ ਹੋ ਜਾਣਾ ਅਰ ਅੱਜ ਵੱਡੀ ਲਾਹਨਤ ਬੈ ਨਹੀਂ ਪਾ ਰਿਆ ਸਾਰੀ ਦੁਨੀਆ ਲਾਹਨਤ ਪਾ ਰਹੀ ਹੈ ਅੱਜ ਹਿੰਦੁਸਤਾਨ ਦਾ ਕੱਲਾ ਕੱਲਾ ਬੱਚਾ ਹਿੰਦੂ ਮੁਸਲਮ ਸਿੱਖੇ ਸਾਈ ਸਾਰੇ ਭਾਰਤੀ ਭਾਈ ਭਾਈ ਅਸੀਂ ਇਕੱਠੇ ਆ ਪਾਰਟੀਆਂ ਸਾਰੀਆਂ ਪ੍ਰਧਾਨ ਮੰਤਰੀ ਦੀ ਗਰੇ ਮੰਤਰੀ ਦੀ ਸਰਕਾਰ ਦੀ ਪਿੱਠ ਤੇ ਨੇ ਔਰ ਸਰਕਾਰ ਨੂੰ ਵੀ ਪਹਿਲਾਂ ਵੀ ਕੋਸ਼ਿਸ਼ ਕਰ ਰਹੇ ਨੇ ਉਹਨਾਂ ਦਲੇਰ ਹੋ ਕੇ ਇਹਦਾ ਮੂੰਹ ਤੋੜਵਾ 72 ਵਰਗਾ ਜਵਾਬ ਦੇਣਾ ਚਾਹੀਦਾ ਇਹਨਾਂ ਨੂੰ ਸਬਕ ਸਿਖਾਉਣਾ ਚਾਹੀਦਾ ਔਰ ਪਾਕਿਸਤਾਨ ਨੂੰ ਵੀ ਮੈਂ ਕਹਿੰਨਾ ਪਹਿਲਾਂ ਭਾਈ ਆਪਣਾ ਘਰ ਸੰਭਾਲ ਲਓ ਦੂਜਿਆਂ ਦੇ ਵੱਟੇ ਨਾ ਮਾਰੋ ਦੂਜਿਆਂ ਦੇ ਵੱਟੇ ਨਾ ਮਾਰੋ ਜਿਹਦਾ ਕਹਿੰਦਾ ਮਹਿਲ ਆਪਣਾ ਕੱਚ ਦਾ ਹੋਵੇ ਨਾ ਦੂਜਿਆਂ ਦੇ ਵੱਟੇ ਮਾਰੇ ਤੇ ਸ਼ੋਭਾ ਨਹੀਂ ਦਿੰਦਾ ਉਹ ਦੂਜਿਆਂ ਦਾ ਵਿਗੜਨਾ ਕੱਖ ਨਹੀਂ ਤੁਹਾਡਾ ਰਹਿਣਾ ਕੱਖ ਕਿਵੇਂ ਦੇਖਦੇ ਹੋ ਲਗਾਤਾਰ ਵਾਰ ਆ ਇਹ ਹੋ ਰਹੇ ਨੇ ਪਹਿਲਾਂ ਵੀ ਕਈ ਵਾਰੀ ਹਰਕਤ ਹੋਈ ਹੈ ਦੇਖਣਾ ਕਿਵੇਂ ਆ ਮੇਰੀ ਗੱਲ ਸੁਣੋ ਮੈਂ ਵਾਰ-ਵਾਰ ਕਹਿਣਾ ਕਿ ਉਹਨਾਂ ਨੇ ਏਡੀ ਮਾੜੀ ਹਰਕਤ ਕੀਤੀ ਹੈ ਜਿਹੜੀ ਨਾ ਸਹਿਣਯੋਗ ਹੈ ਔਰ ਪ੍ਰਧਾਨ ਮੰਤਰੀ ਸਮੇਤ ਗ੍ਰਹਿ ਮੰਤਰੀ ਸਮੇਤ ਸਾਰੀਆਂ ਪਾਰਟੀਆਂ ਨੇ ਇਕੱਠੇ ਹੋ ਕੇ ਇੱਕ ਜੁਟਤਾ ਦਿਖਾਈ ਹੈ ਹਿੰਦੁਸਤਾਨ ਨੇ ਪਾਕਿਸਤਾਨ ਦੇ ਖਿਲਾਫ ਪਾਕਿਸਤਾਨ ਸ਼ਰਮ ਕਰੋ ਜਨ ਕਰੋ ਸ਼ਰਮ ਕਰੋ मुर्दाबी पाकिस्तान पाकिस्तान पिछे पिछे जैन पिछे घर इ मान साहिब ਦੇ ਪਿੱਛੇ ਹੋ ਜੋ ਯਾਰ ਉਹ ਸ਼ੋਰਟ ਨਹੀਂ ਹੋਣੀ ਉਸ ਮਾਰਚ ਹੈ ਜੀ ਸਾਰੇ ਧਰਮਾਂ ਦਾ ਸਾਰੇ ਪਾਰਟੀਆਂ ਦਾ ਮੁਦਬਾ ਮੁਦਬਾ ਇਹਦੇ ਵਿੱਚ ਕੋਈ ਜਾਤ ਪਾਤ ਜਾਂ ਕਿਸੇ ਪਾਰਟੀ ਦਾ ਕੋਈ ਸੰਬੰਧ ਨਹੀਂ ਹੈ ਜੀ ਸਾਰੀਆਂ ਪਾਰਟੀਆਂ ਸਾਰੇ ਧਰਮ ਦੇ ਸਾਰੇ ਭਰਾ ਸਾਰੇ ਇਕੱਠੇ ਹੋ ਕੇ ਅਤਵਾਦ ਦਾ ਵਿਰੋਧ ਕਰ ਰਹੇ ਨੇ ਔਰ ਅਸੀਂ ਇੱਕ ਜਿਹੜਾ ਸਾਡਾ ਸ਼ਹੀਦ ਹੋਇਆ ਕਸ਼ਮੀਰੀ ਅਦਲ ਉਹਨੂੰ ਵੀ ਅਸੀਂ ਸ਼ਰਧਾਂਜਲੀ ਦਿੰਦੇ ਆ ਦੇ ਚੋਣਿਆਂ ਵੀ ਉਹਨੂੰ ਸ਼ਹੀਦਾ ਦਰਜਾ ਦਿੱਤਾ ਜਾਵੇ ਬਹੁਤ ਜਿਆਦਾ ਹਿੰਦੁਸਤਾਨੀਆ ਦੁੱਖ ਹੈ ਔਰ ਅੱਜ ਅਸੀਂ ਦੇਖ ਰਹੇ ਹਿੰਦੂ ਮੁਸਲਮ ਸਿੱਖ ਸਾਰੇ ਇਕੱਠੇ ਹੋ ਕੇ ਨਾਬਾਦ ਵਿੱਚ ਇਹ ਰੋਸ ਮਾਰਚ ਕੱਢ ਰਹੇ ਨੇ ਔਰ ਮੋਮਬਤੇ ਕੈਂਡਲ ਜਲਾ ਕੇ ਉਹਨਾਂ ਸ਼ਰਧਾਂਜਲੀ ਦੇ ਰਹੇ ਨੇ ਜਿਹੜੇ ਸਾਥੋਂ ਪਿੱਛੜ ਕੇ ਗਏ ਨੇ ਔਰ ਸਾਨੂੰ ਚਾਹੀਦਾ ਕਿ ਪਾਕਿਸਤਾਨ ਨਾਲ ਲੜਾਈ ਦੇ ਨਾਲ-ਨਾਲ ਰਿਸ਼ਤਾ ਖਤਮ ਕਰ ਦੇਣਾ ਚਾਹੀਦਾ ਜੈ ਹਿੰਦ ਜੈ ਜੰਗਨਾਮਾ ਪਾਕਿਸਤਾਨ ਮੁਕਾਬਾਦ ਮੁਕਾਬਾ ਸਰ ਜੀ ਹੈਲੋ ਛੁੜੇ ਪਿੱਛੇ ਹੋ ਜੂ ਯਾਰ ਉਹ ਸ਼ਾਟ ਨਹੀਂ ਹੋਣੀ ਫੋਟੋ ਨਹੀਂ ਆ ਰਹੀ ਬਿੱਕੀ ਰਾਰ ਜੀ ਬੱਸ ਲੱਗੀ ਹੁਣ ਹੋਰੇ ਪਾਸੇ ਨਾ ਲਾ ਦੀ ਮੈਂ ਸਰਦਕ ਲਾਉਂ ਆ ਆਹ ਲਓ ਆਈ ਲਾਓ ਮਰਾ ਦੂਜਾ ਪਿੱਛੇ ਆ ਜੋ ਮੁਰਦਾਬਾ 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 मुर्दाबा मुर्दाबाद मुर्दाबा मुबा देश जी ज़िंदबाद देश जी ज़िंदबाद पाकिस्तान शर्म करो शो शो ਯੋਸ਼ਾਦੀ ਬਜ਼ਾਰ ਦੀ ਪਾਸ ਲੱਗੀ ਹੁਣ ਹਾਂਜੀ ਬਦਰੀ ਬਾਤ ਸੰਦਰੀ ਨਾਲ ਆ ਰਹੀ ਉਹ ਆ ਜਾ ਯਾਰ ਭਾਈ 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 ਛੇੜ ਤੇ ਆ ਜਾ ਮੇਰਾ ਵੀਰ ਹਾਂਜੀ ਮੀਆਂ ਜੀ ਕਿਵੇਂ ਦੇਖਦੇ ਹੋ ਜੋ ਹਰਕਤ ਪਾਕਿਸਤਾਨ ਵੱਲੋਂ ਕੀਤੀ ਗਈ ਹੈ ਅਰੇ ਮਜਾਰੇ ਚੱਲਦੇ ਇਹ ਬਹੁਤ ਹੀ ਕਿਨੌਣੀ ਹਰਕਤ ਕੀਤੀ ਗਈ ਹੈ ਇਹ ਸਾਡੇ ਆਪਸੀ ਭਾਈਚਾਰੇ ਨੂੰ ਖਰਾਬ ਕਰਨ ਵਾਸਤੇ ਜੀ ਪਾਕਿਸਤਾਨ ਵੱਲੋਂ ਰੋਜ਼ ਇਹੋ ਜਿਹੀ ਹਰਕਤਾਂ ਕੀਤੀ ਜਾਂਦੀਆਂ ਨੇ ਅਸੀਂ ਇਹਦੀ ਸਖਤ ਨਿਗਹਿਦੀ ਕਰਦੇ ਹਾਂ ਕੀ ਮੰਗ ਕੀ ਕਰਦੇ ਹੋ ਮੰਗ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ ਉਹਨਾਂ ਨੂੰ ਮੂੰਹ ਤੋੜਵਾ ਜਵਾਬ ਦੇਣਾ ਚਾਹੀਦਾ ਹੈ ਜੀ ਕਿਉਂਕਿ ਸਾਡੇ ਆਪਸੀ ਭਾਈਚਾਰਕ ਨੂੰ ਆਪਸੀ ਭਾਈਚਾਰਕ ਸਾਂਝ ਨੂੰ ਖਰਾਬ ਕਰਨ ਵਾਸਤੇ ਪਾਕਿਸਤਾਨ ਰੋਜ਼ ਨਿਤ ਨਮੀ ਕੋਈ ਇਹੋ ਜਿਹੀ ਹਰਕਤ ਕਰਦਾ ਹੈ ਜਿਸ ਨਾਲ ਸਾਡੀ ਆਪਸੀ ਭਾਈਚਾਰਕ ਸਾਂਝ ਖਰਾਬ ਹੋ ਗਈ ਹੈ ਹਾਂਜੀ ਠੀਕ ਹੈ ਨਾ